ਨਾਮਜਦਗੀ ਤੋਂ ਰੋਕਣ ਲਈ ਆਪ ਨੇਤਾ ਨੇ ਚਲਾਈਆਂ ਗੋਲੀਆਂ, ਫਰਾਰ। ਆਪ ਨੇਤਾ ਤੇ ਲੱਗੇ ਸੈਕਟਰੀ ਦਾ ਬੈਗ ਖੋਹਣ ਦੇ ਦੋਸ਼। ਬਲਾਕ ਪੰਚਾਇਤ ਅਤੇ ਵਿਕਾਸ ਦਫ਼ਤਰ ਫਿਰੋਜ਼ਪੁਰ ਵਿਖੇ ਸੋਮਵਾਰ ਦੇਰ ਸ਼ਾਮ ਕਾਗਜ਼ ਭਰਨ ਨੂੰ ਲੈ ਕੇ ਆਪ ਦੇ ਇੱਕ ਸੀਨੀਅਰ ਨੇਤਾ ਵੱਲੋਂ ਗੋਲੀਆਂ ਚਲਾ ਦਿੱਤੀਆਂ ਗਈਆਂ। ਫਿਰੋਜ਼ਪੁਰ ਦਿਹਾਤੀ ਹਲਕੇ ਨਾਲ ਸੰਬੰਧਤ ਉਕਤ ਆਪ ਆਗੂ ਤੇ ਦੋਸ਼ ਹੈ ਕਿ ਉਹ ਆਪਣੇ ਪਿੰਡ ਮੋਹਰੇਵਾਲਾ ਦੇ ਕਾਗਜ਼ ਭਰਨ ਆਈ ਵਿਰੋਧੀ ਟੀਮ ਨੂੰ ਕਾਗਜ਼ ਭਰਨ ਤੋਂ ਰੋਕ ਰਿਹਾ ਸੀ। ਹਾਲਾਂਕਿ ਆਪ ਆਗੂ ਵੱਲੋਂ ਚਲਾਈਆਂ ਗੋਲੀਆਂ ਨਾਲ ਕਿਸੇ ਦੇ ਵੀ ਜ਼ਖਮੀ ਹੋਣ ਦੀ ਖਬਰ ਨਹੀਂ ਹੈ, ਪਰ ਪ੍ਰਤੱਖ ਦਰਸ਼ੀਆਂ ਅਤੇ ਵਿਰੋਧੀ ਧਿਰ ਦੇ ਲੋਕਾਂ ਅਨੁਸਾਰ ਆਪ ਆਗੂ ਜਾਂਦੇ ਜਾਂਦੇ ਪੰਚਾਇਤ ਸੈਕਟਰੀ ਦਾ ਕਾਗਜ਼ਾਂ ਵਾਲਾ ਬੈਗ ਖੋਹ ਕੇ ਲੈ ਗਿਆ। ਮੌਕੇ ਤੇ ਮੌਜੂਦ ਫਿਰੋਜ਼ਪੁਰ ਦਿਹਾਤੀ ਹਲਕੇ ਦੇ ਪਿੰਡ ਮੋਹਰੇਵਾਲਾ ਦੀ ਸਰਪੰਚੀ ਉਮੀਦਵਾਰ ਰਾਜਵਿੰਦਰ ਕੌਰ ਦੇ ਪਤੀ ਸਤਵਿੰਦਰ ਸਿੰਘ ਨੇ ਦੋਸ਼ ਲਾਉਂਦਿਆਂ ਦੱਸਿਆ ਕਿ ਉਹ ਆਪਣੇ ਪਿੰਡ ਦੇ ਪੰਚਾਇਤ ਸੈਕਟਰੀ ਨਾਲ ਸੋਮਵਾਰ ਦੇਰ ਸ਼ਾਮ ਬੀਡੀਪੀਓ ਦਫ਼ਤਰ ਕਾਗਜ਼ ਭਰਨ ਆਏ ਸਨ। ਉੱਥੇ ਪਹਿਲੋਂ ਤੋਂ ਅਸੀਂ ਮੌਜੂਦ ਆਮ ਆਦਮੀ ਪਾਰਟੀ ਆਗੂ ਹਰਪ੍ਰੀਤ ਸਿੰਘ ਮੋਹਰੇਵਾਲਾ ਨੇ ਪਿਸਤੌਲ ਕੱਢ ਲਿਆ ਅਤੇ ਸੈਕਟਰੀ ਤੋਂ ਬੈਗ ਖੋਹ ਕੇ ਉਹਨਾਂ ਤੇ ਗੋਲੀਆਂ ਚਲਾ ਦਿੱਤੀਆਂ। ਗੋਲੀਆਂ ਚਲਾ ਕੇ ਹਰਪ੍ਰੀਤ ਸਿੰਘ ਮੌਕੇ ਤੋਂ ਫਰਾਰ ਹੋ ਗਿਆ। ਗੋਲੀਬਾਰੀ ਦੀ ਖਬਰ ਮਿਲਦੇ ਹੀ ਐਸਪੀ ਇਨਵੈਸਟੀਗੇਸ਼ਨ ਰਣਧੀਰ ਕੁਮਾਰ ਅਤੇ ਡੀਐਸਪੀ ਸਿਟੀ ਸੁਖਵਿੰਦਰ ਸਿੰਘ ਮੌਕੇ ਤੇ ਪਹੁੰਚ ਗਏ। ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਛੇਤੀ ਹੀ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ।
ਨੋਮੀਨੇਸ਼ਨ ਤੇ ਉਹਦੇ ਵਾਸਤੇ ਚੁੱਲ੍ਹਾ ਟੈਕਸ ਤੇ ਐਨਓਸੀ ਲੈਣ ਆਏ ਸੀ ਤੇ ਅਸੀਂ ਇੱਥੇ ਸੈਕਟਰੀ ਸਾਹਿਬ ਨੇ ਕਿਹਾ ਵੀ ਲਿਸਟ ਬਣਾ ਕੇ ਦਿਓ। ਅਸੀਂ ਲਿਸਟ ਬਣਾ ਰਹੇ ਸੀ, ਉਹ ਆਏ ਪੰਜ ਸੱਤ ਜਾਣੇ ਸਾਡੇ ਪਿੰਡ ਦੇ, ਹਰਪ੍ਰੀਤ ਸਿੰਘ ਸੰਧੂ, ਜਗਮੀਤ ਸਿੰਘ ਤੇ ਦੋ ਤਿੰਨ ਜਾਣੇ ਹੋਰ ਆ, ਉਹ ਵੀਡੀਓ 'ਚ ਹੈਗੇ, ਅੰਗਰੇਜ਼ ਸਿੰਘ, ਦਲਜੀਤ
ਅੰਗਰੇਜ਼ ਸਿੰਘ।
ਕਿਹੜੇ ਪਿੰਡ ਦੇ ਜੀ?
ਸਿੰਘ, ਪਿੰਡ ਮੋਹਰੇਵਾਲਾ। ਤੇ ਉਹ ਆਏ ਨੇ, ਵੈਪਨ ਉਹਨਾਂ ਨੇ ਹੱਥ 'ਚ ਫੜੇ ਆ। ਪਹਿਲਾਂ ਉਹ ਅੰਦਰ ਗਏ ਸੈਕਟਰੀ ਸਾਹਿਬ ਦੇ ਕਮਰੇ 'ਚ, ਅਸੀਂ ਸਾਹਮਣੇ ਖੜੇ ਸੀ ਬਾਹਰ, ਤੇ ਪਿਸਟਲ ਦਿਖਾ ਕੇ ਇਹਨਾਂ ਨੂੰ ਧੱਕੇ ਨਾਲ ਵੀ ਜੇ ਐਨਓਸੀ ਦਿੱਤੀ, ਗਾਲ ਕੱਢ ਕੇ ਸੈਕਟਰੀ ਸਾਹਿਬ ਨੂੰ ਕਿਹਾ ਵੀ ਹਿਸਾਬ ਲਾ ਲਈ ਆਪਦਾ।
ਸੈਕਟਰੀ ਸਾਹਿਬ ਨੂੰ ਕਿਹਾ ਕਿ ਜੇ ਐਮਐਲਏ ਨੇ ਤੈਨੂੰ ਕਹਿਦਾ ਆ ਕਿ ਤੂੰ ਐਨਓਸੀਆਂ ਕਿਉਂ ਦੇਣਾ ਪਿਆ?
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਭਾਜੀ। ਹਾਂਜੀ।
ਅੰਕਲ ਨੂੰ ਆ ਪਾਪਾ ਆ ਗਏ ਜੀ, ਇਹਨਾਂ ਨੂੰ ਦੱਸਣਗੇ।
ਫਿਰ
ਤੇ ਐਨਓਸੀ ਐਨਓਸੀ ਵਾਲਾ ਬੈਗ ਵੀ ਖੋਹ ਕੇ ਲੈ ਗਿਆ, ਚੁੱਲ੍ਹਾ ਟੈਕਸ ਵੀ ਵਿੱਚ ਹੀ ਸੀ ਸਾਡੇ, ਤੇ ਸਾਡੀਆਂ ਫਾਈਲਾਂ ਵੀ ਖੋਹ ਕੇ ਲੈ ਗਿਆ।
ਜੋ ਜਬਰ ਨਾਲ ਭਾਜੀ ਸਰਪੰਚ ਬਣੇ ਤੇ ਫਿਰ ਕਿਵੇਂ ਤੁਸੀਂ ਦੇਖਦੇ ਹੋ?
ਇਹ ਤਾਂ ਹੁਣ ਪ੍ਰਸ਼ਾਸਨ ਨੂੰ ਪਤਾ ਹੋਵੇ ਜੀ ਕੀ ਕੁਝ ਕਰ।
ਬਿਲਕੁਲ ਜੀ, ਇਲੈਕਸ਼ਨ ਫੇਰ ਅਸੀਂ ਚਾਹੁੰਦੇ ਫੇਰ ਇਲੈਕਸ਼ਨ ਹੋਵੇ, ਉਹਨੂੰ ਵੋਟਾਂ ਪੈ ਜਾਣ ਜਿੰਨੀਆਂ, ਉਹ ਜਿੱਤ ਗਿਆ, ਸਾਨੂੰ ਪੈ
ਐਨਓਸੀਆਂ ਲੈਣ ਆਏ ਸੀ ਮੰਗਣ ਤੇ ਉਹ ਹਰਪ੍ਰੀਤ ਸਿੰਘ ਇਹ ਦੱਸਣਗੇ, ਇਹ ਖੜੇ ਨੇ ਸਰਪੰਚ ਜੀ।
ਅਸੀਂ ਸਰਪੰਚ ਸਰਪੰਚੀ ਵਾਸਤੇ ਖੜੇ ਸੀ ਪਿੰਡ ਮੋਹਰੇ ਵਾਲੇ ਤੋਂ ਜੀ। ਮੇਰੀ ਵਾਈਫ ਦੇ ਕਾਗਜ਼ ਭਰਨੇ ਸੀ, ਅਸੀਂ ਐਨਓਸੀਆਂ ਤੇ ਚੁੱਲ੍ਹਾ ਟੈਕਸ ਲੈਣ ਵਾਸਤੇ ਆਏ ਸੀ। ਸੈਕਟਰੀ ਸਾਹਿਬ ਤੋਂ ਬੈਗ ਖੋਇਆ ਸ਼ਰੇਆਮ ਉਹਨੇ ਆ ਕੇ, ਤੇ ਜਦੋਂ ਸੈਕਟਰੀ ਸਾਹਿਬ ਨੇ ਸਾਨੂੰ ਰੌਲਾ ਪਾਇਆ ਕਿ ਬੈਗ ਲੈ ਗਏ, ਬੈਗ ਲੈ ਗਏ, ਅਸੀਂ ਭੱਜ ਕੇ ਮਗਰ ਹੋਏ ਆ ਤੇ ਅੱਗੋਂ ਫਾਇਰਿੰਗ ਕਰਨੀ ਸ਼ੁਰੂ ਕਰਤੀ ਉਹਨੇ।
ਕੌਣ ਹੈ, ਕੌਣ ਸੀ?
ਇਹ ਹਰਪ੍ਰੀਤ ਸਿੰਘ ਆ ਜੀ, ਸਰਪੰਚ ਸਾਬਕਾ, ਆਮ ਆਦਮੀ ਪਾਰਟੀ ਵੱਲੋਂ ਟਿਕਟ ਵੀ ਮੰਗਦਾ ਰਿਹਾ ਪਹਿਲਾਂ ਐਮਪੀ ਦੀ,
ਐਮਪੀ ਦੀ,
ਕਿੱਥੋਂ ਦਾ?
ਮੋਹਰੇ ਵਾਲਾ।
ਪਿੰਡ ਮੋਹਰੇ ਵਾਲੇ ਤੋਂ ਜੀ।
ਦੋ ਗੋਲੀਆਂ ਚਲਾਈਆਂ, ਇੱਕ ਸਿੱਧੀ ਮਾਰੀ, ਇੱਕ ਮਾਰਨ ਦੀ ਨੀਤ ਨਾਲ ਮਾਰੀ ਤੇ ਇੱਕ ਹਵਾਈ ਕੀਤੀ।
ਦੋ ਗੋਲੀਆਂ ਚਲਾਈਆਂ ਜੀ ਸਾਡੇ ਤਿੰਨਾਂ ਚਾਰਾਂ ਬੰਦਿਆਂ ਦੇ ਮਾਰੀ ਹੈ ਜੀ।
ਇੱਕ ਮਿੰਟ, ਇੱਕ ਮਿੰਟ ਯਾਰ।
ਅਸੀਂ ਤਿੰਨ ਚਾਰ ਜਣੇ ਇੱਥੇ ਕਾਗਜ਼ ਲੈਣ ਵਾਸਤੇ ਆਏ ਸੀ।
ਕਿ ਅਸੀਂ ਉਹਨੂੰ ਕਿਹਾ ਵੀ ਬੈਗ ਦੇ।
ਨਾ ਜੀ, ਕੋਈ ਗੱਲਬਾਤ ਹੀ ਨਹੀਂ ਜੀ।
ਨਹੀਂ ਬਸ ਜੀ, ਕੋਈ ਨਹੀਂ, ਪਿੰਡੋਂ ਵਧੀਆ ਅਸੀਂ ਆਏ ਹਾਂ ਕੋਈ।
ਤੁਸੀਂ ਕਿਹੜੀ ਪਾਰਟੀ ਨਾਲ ਸੰਬੰਧਿਤ ਹੋ ਜੀ?
ਅਸੀਂ ਕਾਂਗਰਸ ਪਾਰਟੀ ਵੱਲੋਂ ਆਏ ਜੀ।
ਕੋਈ ਹੋਰ ਤਾਂ ਨਹੀਂ ਨੁਕਸਾਨ ਹੋਇਆ?
ਨਹੀਂ, ਨੁਕਸਾਨ ਬਾਰ-ਬਾਰ ਹੀ ਬੱਚਿਆਂ ਦੀ ਜਾਨ।
ਆਪਦੀ ਜਾਨ ਬਚਾਉਂਦੇ
ਭਾਜੀ,
ਕਿੰਨੇ ਜਾਣੇ ਕਿੰਨੇ ਜਾਣੇ ਸੀ ਉਹ?
ਉਹ ਪੰਜ ਛੇ ਜਣੇ ਦੀ ਗੱਡੀ ਸਕਾਰਪੀਓ ਦੇ ਵਿੱਚ।
ਪੰਜ ਛੇ ਜਣੇ ਸੀ।
ਕਾਲੀ ਸਕਾਰਪੀਓ।
ਕਿੰਨੇ ਫਾਇਰ ਹੋਏ ਆ?
ਦੋ ਫਾਇਰ ਜੀ, ਤਿੰਨ।
ਇੱਕ ਮਿੰਟ, ਭਾਜੀ, ਜਿਹੜਾ ਮਾਮਲਾ ਹੋਇਆ ਵੀ
ਦੇਖੋ, ਸਾਡੇ ਕੋਲ ਇੱਕ ਕੰਪਲੇਂਟ ਆਈ ਸੀਗੀ ਰਿਗਾਰਡਿੰਗ ਫਾਇਰਿੰਗ, ਤਫਤੀਸ਼ ਕਰ ਰਹੇ ਹਾਂ। ਬਾਕੀ ਐਸ ਪਰ ਦਾ ਇਨਕੁਆਇਰੀ ਦੇਖਾਂਗੇ ਅੱਗੇ ਕੀ ਅਸੀਂ ਹੁੰਦਾ।
ਤੁਸੀਂ ਭਾਜੀ ਮੌਕੇ ਤੇ ਪਹੁੰਚੇ, ਕੀ ਦੇਖਿਆ?
ਮੌਕੇ ਤੇ ਅਜੇ ਤੱਕ ਤਾਂ ਬਿਆਨ ਹੀ ਲਿੱਤੇ ਆ ਜੀ, ਬਾਕੀ ਦੇਖਦੇ ਹਾਂ।
ਫਾਇਰ ਵੀ ਹੋਇਆ ਜੀ?
ਫਾਇਰ ਦੇਖਦੇ ਹਾਂ, ਵੈਰੀਫਾਈ ਕਰਦੇ ਹਾਂ ਜੀ, ਕੋਈ ਗੱਲ ਨਹੀਂ। ਵੀਡੀਓ ਲਿੱਤੀ ਹੈ, ਉਹਦੇ 'ਚ ਵੈਰੀਫਾਈ ਕਰਕੇ ਤੇ ਅੱਗੇ ਦੀ ਜੋ ਵੀ ਆਪਣੀ ਤਫਤੀਸ਼ ਹੈ।
ਸਰ, ਤੁਹਾਡੇ ਆਈਓ ਵੱਲੋਂ ਸਰ ਇੱਕ ਖੋਲ ਵੀ ਚੱਕਿਆ ਗਿਆ ਮੌਕੇ ਤੋਂ ਸਰ?
ਹਾਂਜੀ।
ਗੋਲੀ ਦਾ ਖੋਲ ਵੀ ਚੱਕਿਆ ਗਿਆ ਇੱਕ।
ਦੇਖਦੇ ਹਾਂ ਜੀ, ਸਾਰਾ ਕੁਝ ਐਸ ਪਰ ਇਨਕੁਆਇਰੀ ਤੁਹਾਨੂੰ ਦੱਸ ਦਿੱਤਾ ਜਾਏਗਾ। ਠੀਕ ਹੈ ਜੀ, ਅਸੀਂ ਮੌਕੇ ਤੇ ਪਹੁੰਚ ਗਏ, ਹੁਣ ਦੇਖਦੇ ਹਾਂ ਬਾਕੀ ਜੋ ਜੋ ਹੈ ਵੀਡੀਓ ਵੀ ਵੈਰੀਫਾਈ ਕਰ ਲੈਂਦੇ ਹਾਂ।
ਸਰ, ਕੀ ਲੱਗਦਾ ਹੈ ਕਿ ਅਸਲਾ ਲਾਇਸੈਂਸ ਜਿਹੜਾ ਹੈ ਅ, ਚੋਣਾਂ ਦੇ ਵਿੱਚ ਜਮ੍ਹਾਂ ਨਾ ਹੋਣ ਦਾ ਕਾਰਨ ਹੀ ਬਣਿਆ?
ਨਹੀਂ, ਦੇਖੋ, ਇਹ ਤਾਂ ਵੈਰੀਫਾਈ ਕਰਨ ਤੋਂ ਬਾਅਦ ਹੀ ਪਤਾ ਲੱਗੂਗਾ ਜੀ। ਠੀਕ ਹੈ ਜੀ, thank you ਜੀ।
ਆਏ ਆ ਮੌਕੇ ਤੇ, ਤਫਤੀਸ਼ ਕਰ ਰਹੇ ਹਾਂ। ਸਾਨੂੰ ਸੀ, ਅਸੀਂ ਮੌਕੇ ਤੇ ਤੁਰੰਤ ਆ ਗਏ।
ਮੈਂ ਕਰਾਉਣਾ।
ਕੀ ਦੇਖਿਆ ਜੀ ਆ ਕੇ?
ਆ ਕੇ ਜੇ ਦੱਸਣ ਮੁਤਾਬਕ ਇਹ ਜੋ ਬਿਆਨ ਲਿਖਾਣਗੇ, ਉਸ ਮੁਤਾਬਕ ਤਫਤੀਸ਼ ਕਰਕੇ ਜੇ ਜਿਹੋ ਜਿਹੀ ਸੂਰਤ ਹੋਊਗੀ।
ਫਾਇਰ ਫਾਇਰ ਵੀ ਹੋਇਆ ਜੀ?
ਸੁਣਿਆ ਜੀ, ਅਜੇ ਤਫਤੀਸ਼ ਕਰ ਰਹੇ ਹਾਂ।
ਕਿੰਨੇ ਫਾਇਰ ਕਿੰਨੇ?
ਕਹਿਣ ਦੇ ਜੀ, ਅਜੇ ਬਾਕੀ ਕਰਦੇ ਆ ਫਿਰ।
ਇਹ ਤੁਸੀਂ ਖੋਲ
ਤੁਸੀਂ ਖੋਲ ਵੀ ਬਰਾਮਦ
ਕਹਿਣ ਦੇ ਜੀ, ਕਹਿਣ ਦੇ ਆ, ਕਰ ਰਹੇ ਆ ਜੀ, ਤਫਤੀਸ਼ ਕਰ ਰਹੇ ਆ। ਜਿਵੇਂ ਤਫਤੀਸ਼ ਹੋਏਗੀ, ਤਫਤੀਸ਼ ਮੁਕੰਮਲ, ਤਫਤੀਸ਼ ਦੇ ਦੌਰਾਨ ਅਸੀਂ ਕੁਝ ਨਹੀਂ ਦੱਸ ਸਰ, ਤਫਤੀਸ਼ ਦਾ ਸਾਡੇ ਹਿੱਸਾ ਹੈ, ਪਰ ਅਸੀਂ ਨਹੀਂ ਦੱਸ ਸਕਦੇ ਨਾ ਵੀ ਉਹ ਤਫਤੀਸ਼ ਤੋਂ ਬਾਅਦ ਹੀ ਅਸੀਂ ਦੱਸਾਂਗੇ ਵੀ ਕੀ ਹੋਇਆ, ਕੀ ਨਹੀਂ ਹੋਇਆ।
ਤੁਸੀਂ ਖੋਲ ਵੀ ਬਰਾਮਦ ਹੋਇਆ ਜੀ?
ਜੋ ਬਿਆਨ ਲਿਖਾਉਣਗੇ, ਫਿਰ ਉਸ ਹਿਸਾਬ ਨਾਲ ਤਫਤੀਸ਼ ਕਰਕੇ ਫਿਰ ਅਸੀਂ।